ਵੱਖ-ਵੱਖ ਤਰ੍ਹਾਂ ਦੇ ਸਮਾਜਿਕ ਤੌਰ ਤੇ ਵਰਤਣ ਵਿੱਚ ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ, ਵੱਖ-ਵੱਖ ਤਰ੍ਹਾਂ ਦੀਆਂ ਜਾਤ ਬਰਾਦਰੀਆਂ। ਪਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਮਾਨਵਤਾ ਦਾ ਸੰਦੇਸ਼ ਹੈ, ਸਾਂਝੀਵਾਲਤਾ ਦਾ, ਉਹਦੇ ਤੇ ਜੇ ਪਹਿਰਾ ਦਿੱਤਾ ਜਾਂਦਾ, ਖਾਸ ਕਰਕੇ ਸਾਡੇ ਪੰਜਾਬ ਅੰਦਰ ਦਿੱਤਾ ਜਾਂਦਾ। ਅਸੀਂ ਗੁਰਪੁਰਬ ਹੋਣ, ਜਨਮ ਸ਼ਤਾਬਦੀਆਂ ਹੋਣ ਜਾਂ ਸ਼ਹੀਦੀ ਸਮਾਗਮ ਹੋਣ, ਸਾਰੇ ਰਲ ਮਿਲ ਕੇ ਸਮਾਜਿਕ ਤੌਰ ਤੇ ਭਾਈਚਾਰਕ ਸਾਂਝ ਕਰਕੇ ਅਸੀਂ ਸਾਰੇ ਇਕੱਠੇ ਮਨਾਉਂਦੇ ਹਾਂ। ਅਸੀਂ ਇਸ ਸਮਾਜ ਅੰਦਰ ਗੁਰੂ ਸਾਹਿਬ ਦਾ ਜਿਹੜਾ ਦਰਸਾਇਆ ਰਸਤਾ, ਉਹਦੇ ਉੱਤੇ ਚੱਲਣ ਦਾ ਯਤਨ ਕਰਦੇ ਹਾਂ। ਸੋ ਮੈਂ ਅੱਜ ਦੇ ਪਵਿੱਤਰ ਦਿਹਾੜੇ ਤੇ ਸਮੁੱਚੀ ਸੰਗਤ ਨੂੰ, ਘੁਡਾਣੀ ਕਲਾਂ ਦੀ ਪ੍ਰਬੰਧਕ ਕਮੇਟੀ ਨੂੰ ਲੱਖ ਲੱਖ ਵਧਾਈ ਦਿੰਦਾ, ਜਿਨ੍ਹਾਂ ਨੇ ਹਮੇਸ਼ਾ ਸਾਨੂੰ ਸਾਰਿਆਂ ਨੂੰ, ਖਾਸ ਕਰਕੇ ਦਾਸ ਨੂੰ ਮਾਣ ਬਖਸ਼ਿਆ। ਹਮੇਸ਼ਾ ਇੱਥੇ ਆ ਕੇ ਨਤਮਸਤਕ ਹੋਈਦਾ, ਬਾਬਾ ਜੀ ਦਾ ਆਸ਼ੀਰਵਾਦ ਲਈਦਾ ਕਿ ਜੇ ਜ਼ਿੰਦਗੀ ਕੁਝ ਮਹਾਰਾਜ ਨੇ, ਪ੍ਰਮਾਤਮਾ ਨੇ ਬਲ ਬਖਸ਼ਿਆ ਤਾਂ ਬਹੁਤ ਕੁਝ ਕਰਨ ਨੂੰ ਆ ਕੀਤਾ ਜਾ ਸਕਦਾ ਵਾ। ਜੇ ਦਿਲ 'ਚ ਇੱਛਾ ਹੋਵੇ, ਮਨ 'ਚ ਭਾਵਨਾ ਹੋਵੇ ਤਾਂ ਅਸੀਂ ਬਹੁਤ ਕੁਝ ਕਰ ਸਕਦੇ ਹਾਂ। ਸੋ ਪ੍ਰਮਾਤਮਾ ਅੱਗੇ ਅਰਦਾਸ ਆ, ਬੇਨਤੀ ਆ, ਜਿਹੜੇ ਜਿੰਨੇ ਲੋਕ ਜਿੰਨੇ ਵੀ ਇਸ ਸਮਾਗਮ ਵਿੱਚ ਆਏ ਨੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਪ੍ਰਮਾਤਮਾ।